Sky News Punjab TV ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਜਿਹੜੀ ਖਬਰ ਹੈ ਉਹ ਸੰਸਦ ਦੇ ਨਾਲ ਜੁੜੀ ਹੋਈ ਹੈ, ਲੋਕ ਸਭਾ ਦੇ ਨਾਲ ਜੁੜੀ ਹੋਈ ਹੈ। ਜਿਸ ਤਰ੍ਹਾਂ ਲੋਕ ਸਭਾ ਦੇ ਵਿੱਚ ਬੀਤੇ ਦਿਨ ਹਿੰਦੂ ਮੁਸਲਮ ਦਾ ਜਿਹੜਾ ਮੁੱਦਾ ਹੈ ਉਹ ਗੂੰਜਿਆ। ਅਕਸਰ ਹੀ ਅਸੀਂ ਸੜਕਾਂ ਦੇ ਉੱਤੇ ਤਾਂ ਹਿੰਦੂ ਮੁਸਲਮ ਕਈ ਵਾਰ ਵੇਖਿਆ ਹੈ, ਜਿਸ ਦਾ ਟਕਰਾਅ ਵੀ ਵੇਖਿਆ, ਜਿਸ ਦਾ ਵਿਵਾਦ ਵੀ ਵੇਖਿਆ ਤੇ ਇਸ ਤੋਂ ਬਾਅਦ ਵੱਡੀਆਂ ਚਰਚਾਵਾਂ, ਵੱਡੀ ਡਿਬੇਟਸ, ਵੱਡੀਆਂ ਖਬਰਾਂ ਵੀ ਵੇਖੀਆਂ, ਪਰੰਤੂ ਇਸ ਵਾਰ ਕੁਝ ਵੱਖਰਾ ਹੀ ਹੋਇਆ। ਦੇਸ਼ ਦੀ ਸੜਕਾਂ ਤੋਂ ਬਾਅਦ ਜਿਹੜਾ ਹਿੰਦੂ ਮੁਸਲਮ ਦਾ ਮੁੱਦਾ ਹੈ ਉਹ ਸੰਸਦ ਦੇ ਵਿੱਚ ਗੂੰਜਿਆ, ਲੋਕ ਸਭਾ ਦੇ ਵਿੱਚ ਗੂੰਜਿਆ, ਜਿੱਥੇ ਵਿਰੋਧੀ ਧਿਰ ਦੇ ਵੱਲੋਂ ਸਵਾਲ ਚੁੱਕੇ ਗਏ ਤੇ ਜਿਹੜੀ ਸੱਤਾ ਧਿਰ ਹੈ ਉਹਨਾਂ ਦੇ ਵੱਲੋਂ ਜਵਾਬ ਵੀ ਦਿੱਤੇ ਗਏ। Rahul Gandhi ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਹੜਾ ਇਹ ਪਾੜਾ ਹੈ ਇਹ ਦੇਸ਼ ਨੂੰ ਵੰਡਣ ਵਾਲਾ ਪਾੜਾ ਹੈ ਤੇ ਉਹਨਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ, ਸੱਤਾ ਧਿਰ ਦੇ ਉੱਤੇ ਨਿਸ਼ਾਨੇ ਸਾਧੇ ਗਏ। ਬੀਤੇ ਦੌਰ ਦੇ ਵਿੱਚ ਜੋ ਕੁਝ ਹੋਇਆ ਉਹ ਸਭ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਇੱਕ ਕਰਕੇ ਉਲੀਕਿਆ ਗਿਆ, ਦੱਸਿਆ ਗਿਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਉੱਤੇ ਵੀ ਉਂਗਲ ਚੁੱਕੇ ਗਏ, ਸਵਾਲ ਚੁੱਕੇ ਗਏ, ਜਿਸ ਨੂੰ ਲੈ ਕੇ ਇੱਕ ਪਾਸੇ ਵਿਰੋਧੀ ਧਿਰ ਦੇ ਵੱਲੋਂ ਸਾਫ਼ ਤੌਰ ਤੇ ਕਹਿਣਾ ਹੈ ਕਿ ਦੇਸ਼ ਦੇ ਵਿੱਚ ਜਿਹੜਾ ਹਿੰਦੂ ਮੁਸਲਮ ਦਾ ਪਾੜਾ ਹੈ ਉਸ ਦੀ ਜ਼ਿੰਮੇਵਾਰ ਬੀਜੇਪੀ ਹੈ ਤੇ ਦੂਜੇ ਪਾਸੇ Rahul Gandhi ਦੇ ਵੱਲੋਂ ਇਹ ਗੱਲ ਵੀ ਸਾਫ਼ ਤੌਰ ਤੇ ਕਹੀ ਗਈ ਹੈ ਕਿ ਬੀਜੇਪੀ ਸਿਰਫ ਤੇ ਸਿਰਫ ਵੰਡ ਪਾਉਣ ਲਈ ਹਮੇਸ਼ਾ ਦੇਸ਼ ਦੇ ਵਿੱਚ ਮੋਹਰੀ ਰਹੀ ਹੈ। ਤੇ ਇੱਕ ਪਾਸੇ Rahul Gandhi ਦੇ ਵੱਲੋਂ ਸੰਸਦ ਦੇ ਵਿੱਚ ਤਸਵੀਰਾਂ ਲੈ ਕੇ ਵੀ ਬਿਆਨਬਾਜ਼ੀ ਕੀਤੀ ਗਈ ਹੈ ਤੇ ਇਹ ਸਭ ਦੇ ਉੱਤੇ ਸੱਤਾ ਧਿਰ ਦੇ ਵੱਲੋਂ ਜਿਹੜੇ ਸਵਾਲ ਸਨ ਉਹਨਾਂ ਦਾ ਜਵਾਬ ਦਿੱਤਾ ਗਿਆ, ਪੂਰਾ ਵਿਵਾਦ ਹੋਇਆ। ਇਹ ਸਭ ਨੂੰ ਲੈ ਕੇ ਸਾਡੇ ਨਾਲ ਸੁਭਾਸ਼ ਸ਼ਰਮਾ ਜੋ ਬੀਜੇਪੀ ਦੇ ਆਗੂ ਨੇ ਪੰਜਾਬ ਤੋਂ, ਉਹ ਫੋਨ ਲਾਈਨ ਤੇ ਜੁੜੇ ਹੋਏ ਨੇ, ਉਹਨਾਂ ਨੂੰ ਹੀ ਸਵਾਲ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਸੜਕਾਂ ਤੋਂ ਬਾਅਦ ਜਿਹੜਾ ਇਹ ਮੁੱਦਾ ਸੰਸਦ ਦੇ ਵਿੱਚ ਗੂੰਜਿਆ ਕਿ ਹਿੰਦੂ ਮੁਸਲਮ, ਇਸ ਦਾ ਨਜ਼ਰੀਆ ਕੀ ਹੈ, ਸਿਆਸੀ ਨਿਰੀਖਣ ਕੀ ਹੈ। ਸੋ ਸਾਡੇ ਨਾਲ ਬੀਜੇਪੀ ਤੋਂ ਸੁਭਾਸ਼ ਸ਼ਰਮਾ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ। ਸੋ ਸੁਭਾਸ਼ ਜੀ, ਕਿਵੇਂ ਵੇਖ ਰਹੇ ਹੋ ਜਿਸ ਤਰ੍ਹਾਂ ਬੀਤੇ ਦਿਨ ਸੰਸਦ ਦੇ ਵਿੱਚ ਹਿੰਦੂ ਮੁਸਲਮ ਦਾ ਜਿਹੜਾ ਇੱਕ ਮੁੱਦਾ ਹੈ ਉਹ ਮੁੜ ਤੋਂ ਗੂੰਜਿਆ? ਪਹਿਲਾਂ ਇਹ ਜਿਹੜਾ ਮੁੱਦਾ ਹੈ ਸੜਕਾਂ ਤੇ ਵੇਖਿਆ ਜਾਂਦਾ ਸੀ, ਇਸ ਵਾਰ ਦੇਸ਼ ਦੀ ਸੰਸਦ ਦੇ ਵਿੱਚ ਪੂਰੀ ਜੋਰਾਂ ਸ਼ੋਰਾਂ ਦੇ ਉੱਤੇ ਵਿਰੋਧੀ ਧਿਰ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਇਹਨੂੰ ਕਿਵੇਂ ਵੇਖ ਰਹੇ ਹੋ, ਸਿਆਸੀ ਨਜ਼ਰੀਏ ਨਾਲ ਕਿਵੇਂ ਵੇਖ ਰਹੇ ਹੋ?
ਦੇਖੋ, ਕਾਂਗਰਸ ਹਮੇਸ਼ਾ ਹੀ ਦੇਸ਼ ਨੂੰ ਵੰਡਣ ਦੀ ਰਾਜਨੀਤੀ ਕਰਦੀ ਰਹੀ। ਪਹਿਲਾਂ ਇਹਨਾਂ ਨੇ ਧਰਮ ਦੇ ਆਧਾਰ ਤੇ ਦੇਸ਼ ਵੰਡਿਆ 1947 ਚ। ਕਾਂਗਰਸ ਦਾ ਪਾਪ ਹੈ ਉਹ। ਕਾਂਗਰਸ ਦੇਸ਼ ਨਹੀਂ ਚਾਹੁੰਦਾ ਸੀ, ਕਾਂਗਰਸ ਨੇ ਬਟਵਾਰਾ ਸਵੀਕਾਰ ਕੀਤਾ। ਉਹਦੇ ਬਾਅਦ ਲਗਾਤਾਰ ਪਿਛਲੇ 70-75 ਸਾਲਾਂ ਤੋਂ ਕਾਂਗਰਸ ਨੇ ਹਮੇਸ਼ਾ ਦੇਸ਼ ਨੂੰ ਵੰਡਣ ਦੀ ਰਾਜਨੀਤੀ ਕੀਤੀ ਹੈ। ਔਰ ਕੱਲ ਵੀ ਜਿਸ ਪ੍ਰਕਾਰ ਨਾਲ Rahul Gandhi ਜੀ ਨੇ ਹਿੰਦੂ ਧਰਮ ਦੇ ਬਾਰੇ ਚ ਅਪਸ਼ਬਦ ਬੋਲੇ, ਹਿੰਸਾ ਫੈਲਾਉਣ ਵਾਲਾ ਬੋਲਿਆ, ਸਾਰੇ ਹਿੰਦੂਆਂ ਤੇ ਉਹਨਾਂ ਨੇ ਇਲਜ਼ਾਮ ਲਾਤਾ ਵੀ ਇਹ ਹਿੰਸਕ ਨੇ, ਝੂਠ ਬੋਲਦੇ ਨੇ। ਬਹੁਤ ਹੀ ਮੰਦਭਾਗਾ ਹੈ। ਦੁਨੀਆ 'ਚ ਸਭ ਤੋਂ ਸਹਿਣਸ਼ੀਲ ਧਰਮ ਹਿੰਦੂ ਧਰਮ ਹੈ। ਕਦੇ ਕਿਸੇ ਦੂਜੇ ਦੇਸ਼ ਤੇ ਜਾ ਕੇ ਹਮਲਾ ਨਹੀਂ ਕੀਤਾ, ਕਦੇ ਕਨਵਰਜਨਸ ਨਹੀਂ ਕੀਤੀਆਂ, ਸਭ ਦਾ ਮਾਨ ਸਨਮਾਨ ਸਤਿਕਾਰ ਕੀਤਾ। ਐਸੇ ਸ਼ਬਦ ਬੋਲਣਾ ਪਾਰਲੀਮੈਂਟ 'ਚ rahul gandhi ਦੀ ਬਿਮਾਰ ਮਾਨਸਿਕਤਾ ਔਰ ਕਾਂਗਰਸ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਉਹ ਦੇਸ਼ ਨੂੰ ਫਿਰ ਤੋਂ ਇੱਕ ਵਾਰ ਵੰਡਣਾ ਚਾਹੁੰਦੇ ਆ ਧਰਮ ਦੇ ਆਧਾਰ ਤੇ।
ਜੀ।
ਉਹਨਾਂ ਨੇ ਆਪਣੇ ਮੈਨੀਫੈਸਟੋ 'ਚ ਵੀ ਇਹੀ ਗੱਲਾਂ ਲਿਖੀਆਂ ਸੀ, ਮੁਸਲਮਾਨਾਂ ਨੂੰ ਆਰਕਸ਼ਣ ਦੇ ਦਿਓ, ਜਦਕਿ ਦੇਸ਼ ਦੇ ਸੰਵਿਧਾਨ 'ਚ ਧਰਮ ਦੇ ਨਾਂ ਤੇ ਆਰਕਸ਼ਣ ਦੇਣ ਦਾ ਕੋਈ ਪ੍ਰਾਵਧਾਨ ਹੀ ਨਹੀਂ ਹੈਗਾ।
ਜੀ।
ਸੋ ਦੇਸ਼ ਦੇ ਦਲਿਤ ਭਾਈਚਾਰੇ ਦਾ ਹੱਕ ਖੋਹ ਕੇ ਇਸ ਪ੍ਰਕਾਰ ਦੀਆਂ ਗੱਲਾਂ ਕਰਨਾ, ਹਿੰਦੂਆਂ ਦੇ ਬਾਰੇ 'ਚ ਇਸ ਪ੍ਰਕਾਰ ਦਾ ਆਕਰਮਕ ਆਰੋਪ ਲਗਾਉਣਾ, ਇਹ ਸਾਰੀਆਂ ਜਿਹੜੀਆਂ ਕਾਂਗਰਸ ਦੀ ਜਿਹੜੀ ਤੁਸ਼ਟੀਕਰਨ ਦੀ ਨੀਤੀ ਹੈ, ਵੋਟ ਬੈਂਕ ਦੀ ਰਾਜਨੀਤੀ ਹੈ, ਉਹਦੀ ਸਟ੍ਰੈਟੇਜੀ ਹੈ।
ਜੀ।
ਉਹ ਭਾਸ਼ਾ ਦੇ ਆਧਾਰ ਤੇ, ਜਾਤੀਆਂ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਹਮੇਸ਼ਾ ਵੰਡ ਪਾ ਕੇ ਰਾਜ ਕਰਨ ਦੀ ਨੀਤੀ 'ਚ ਵਿਸ਼ਵਾਸ ਰੱਖਦੇ ਆ। ਅੰਗਰੇਜ਼ਾਂ ਦੀ ਔਲਾਦ ਨੇ ਬੇਸਿਕਲੀ ਜਿਹੜੀ ਕਾਂਗਰਸ ਬਣਾਈ, ਅੰਗਰੇਜ਼ ਨੇ ਸੀ, ਇਹ ਹਿਊਮ ਨੇ ਕਾਂਗਰਸ ਬਣਾਈ ਸੀ। ਤੇ ਜਿਵੇਂ ਜਿਵੇਂ ਅੰਗਰੇਜ਼ਾਂ ਨੇ ਦੇਸ਼ ਨੂੰ ਵੰਡਣ ਲਈ ਇਹ ਸਭ ਹਥਕੰਡੇ ਅਪਣਾਏ, ਉਹੀ ਹਥਕੰਡੇ ਕਾਂਗਰਸ ਅਪਣਾ ਰਹੀ।
ਜੀ। ਸੁਭਾਸ਼ ਜੀ, ਜੇਕਰ ਵੇਖਿਆ ਜਾਵੇ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਜਿਨ੍ਹਾਂ ਨੇ ਇਸ ਵਾਰ ਤੀਜੀ ਵਾਰ ਸਹੁੰ ਚੁੱਕੀ ਹੈ, ਉਹਨਾਂ ਦੇ ਵੱਲੋਂ ਇੱਕ ਨਾਅਰਾ ਦਿੱਤਾ ਜਾਂਦਾ ਹੈ ਕਿ ਸਬਕਾ ਸਾਥ ਸਬਕਾ ਵਿਕਾਸ। ਪਰ ਜੇ ਇਹ ਨਾਅਰਾ ਦੇਣ ਦੇ ਬਾਵਜੂਦ ਵੀ ਅਜਿਹੇ ਸਵਾਲ ਉੱਠਣੇ, ਹਾਲਾਂਕਿ ਵਿਰੋਧੀ ਧਿਰ ਦੇ ਵੱਲੋਂ ਜੇ ਇਹ ਸਵਾਲ ਚੁੱਕੇ ਗਏ ਨੇ, ਕਿਤੇ ਨਾ ਕਿਤੇ ਕੋਈ ਕਮਜ਼ੋਰੀ ਜ਼ਰੂਰ ਹੈ, ਕਿਉਂਕਿ ਜਿਹੜਾ ਧੂੰਆਂ ਹੁੰਦਾ ਉਹ ਅੱਗ ਬਿਨਾਂ ਨਹੀਂ ਹੁੰਦਾ।
ਨਹੀਂ ਨਹੀਂ, ਝੂਠ ਤਾਂ ਕਦੇ ਵੀ ਫੈਲਾਇਆ ਜਾ ਸਕਦਾ ਹੈ, ਕਿਸੇ ਦੇ ਬਾਰੇ ਵੀ ਫੈਲਾਇਆ ਜਾ ਸਕਦਾ ਹੈ।
ਜੀ।
ਝੂਠ ਫੈਲਾਉਣ ਲਈ ਕੋਈ ਅੱਗ ਦੀ ਜ਼ਰੂਰਤ ਨਹੀਂ ਹੈ। ਔਰ ਇਹ ਝੂਠ ਹਮੇਸ਼ਾ ਫੈਲਾਉਂਦੇ ਰਹੇ। ਕਾਂਗਰਸ ਦੀ ਪਰੰਪਰਾ ਔਰ ਕਾਂਗਰਸ ਦੀ ਆਦਤ ਇਹ ਰਹੀ ਹੈ ਕਿ ਇਹ ਦੇਸ਼ ਦੇ ਲੋਕਾਂ ਨੂੰ ਝੂਠ ਫੈਲਾ ਕੇ, ਭਰਮ ਫੈਲਾ ਕੇ, ਵੰਡੀਆਂ ਪਾ ਕੇ ਰਾਜ ਕਰਨ 'ਚ ਵਿਸ਼ਵਾਸ।
ਜੀ।
ਇਹਨਾਂ ਨੇ ਡਿਵੈਲਪਮੈਂਟ ਤੇ ਕੀਤੀ ਨਹੀਂ। ਅਗਰ ਇਹਨਾਂ ਨੇ ਵਿਕਾਸ ਕੀਤਾ ਤਾਂ ਦੇਸ਼ ਅੱਜ ਇਸ ਹਾਲਾਤ 'ਚ ਨਾ ਹੁੰਦਾ। ਇਹਨਾਂ ਨੇ ਹਮੇਸ਼ਾ ਪੋਲਿਟਿਕਸ ਇਹ ਕੀਤੀ ਹੈ।
ਜੀ।
ਪੰਜਾਬ 'ਚ ਵੀ ਇਹੀ ਪੋਲਿਟਿਕਸ ਕਰਦੇ ਰਹੇ, ਦੇਸ਼ 'ਚ ਵੀ ਇਹੀ ਪੋਲਿਟਿਕਸ ਕਰਦੇ ਰਹੇ। rahul gandhi ਫਿਰ ਤੋਂ ਉਸੇ ਪੋਲਿਟਿਕਸ ਨੂੰ ਵਾਪਸ ਰਿਵਾਈਵ ਕਰਨਾ ਚਾਹੁੰਦਾ ਹੈ। ਕਾਂਗਰਸ ਦੀ ਵੈਸੇ ਤਾਂ ਗੱਲ ਬਣ ਨਹੀਂ ਰਹੀ, ਸਭ ਬੰਨਿਓ ਕਾਂਗਰਸ ਨੂੰ ਹਾਰ ਦਾ ਮੂੰਹ ਵੇਖਣਾ ਪੈ ਰਿਹਾ। 10 ਸਾਲ ਆਪੋਜੀਸ਼ਨ 'ਚ ਰਹਿਣ ਤੋਂ ਬਾਅਦ ਫਿਰ ਹਾਰ ਗਏ, ਤੀਜੀ ਵਾਰੀ ਆਪੋਜੀਸ਼ਨ 'ਚ ਬੈਠ ਗਏ। ਸੋ ਜਿਹੜੀ ਫਰਸਟ੍ਰੇਸ਼ਨ ਹੈ ਹਾਰ ਦੀ, ਕਿ ਇੰਨਾ ਗੱਠਜੋੜ ਬਣਾਇਆ, ਇੰਨੀਆਂ ਪਾਰਟੀਆਂ ਇਕੱਠੀਆਂ ਕੀਤੀਆਂ, ਕਾਂਗਰਸ ਪਾਰਟੀ ਨੇ ਸਮਝੌਤੇ ਵੀ ਬੜੇ ਕੀਤੇ, ਆਪਣੀਆਂ ਸੀਟਾਂ ਵੀ ਛੱਡ ਦਿੱਤੀਆਂ, ਉਹਦੇ ਬਾਵਜੂਦ ਕਾਂਗਰਸ 100 ਦਾ ਅੰਕੜਾ ਨਹੀਂ ਛੂਹ ਸਕੀ।
ਜੀ।
ਸੋ ਇਹ ਜਿਹੜੀ ਫਰਸਟ੍ਰੇਸ਼ਨ ਹੈ, ਜਿਹੜੀ ਨਿਰਾਸ਼ਾ ਹੈ, ਜਿਹੜੀ ਕੁੰਠਾ ਹੈ, ਉਹ ਪ੍ਰਗਟ ਹੋ ਰਹੀ ਹੈ। ਔਰ ਕਿਤੇ ਨਾ ਕਿਤੇ rahul gandhi ਨੂੰ ਇਹ ਵੀ ਤਕਲੀਫ ਹੈ ਕਿ ਦੇਸ਼ ਦਾ ਜਿਹੜਾ ਬਹੁਗਿਣਤੀ ਸਮਾਜ ਹੈ ਉਹ ਜਾਗ ਰਿਹਾ ਹੈ, ਉਹਨੂੰ ਕਾਂਗਰਸ ਦੀ ਇਹ ਪੋਲਿਟਿਕਸ ਸਮਝ ਆ ਰਹੀ ਹੈ, ਇਸ ਕਰਕੇ ਉਹ ਭਾਰਤੀ ਜਨਤਾ ਪਾਰਟੀ ਨਾਲ ਖੜਾ ਹੋਇਆ ਹੈ। ਕਾਂਗਰਸ ਇਸ ਗੱਲ ਤੋਂ ਨਿਰਾਸ਼ ਹੈ, ਇਸ ਕਰਕੇ ਹਿੰਦੂਆਂ ਨੂੰ ਹਿੰਸਕ ਕਹਿ ਦਿਓ, ਹਿੰਦੂਆਂ ਤੇ ਆਰੋਪ ਲਾਉਂਦੇ ਰਹੋ। ਇਹ ਜਿਹੜੀ ਪੋਲਿਟਿਕਸ ਹੈ ਕਾਂਗਰਸ ਦੀ, ਜਿਹੜੀ ਇਹ ਹਿੰਦੂ ਵਿਰੋਧੀ ਸੋਚ ਹੈ, ਉਹ ਹੀ ਨੰਗੀ ਹੋਈ ਹੈ ਦੇਸ਼ ਦੇ ਸਾਹਮਣੇ।
ਸੁਭਾਸ਼ ਜੀ, ਜੇਕਰ ਗੱਲ ਕੀਤੀ ਜਾਵੇ ਜਿਹੜੇ ਅਨੁਰਾਗ ਠਾਕੁਰ ਨੇ, ਉਹਨਾਂ ਦੇ ਵੱਲੋਂ ਰਾਜਾ ਵੜਿੰਗ ਜੋ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਤੇ ਵੀ ਨਿਸ਼ਾਨਾ ਸਾਧਿਆ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਬਲੂ ਸਟਾਰ ਕਰਵਾਇਆ। ਬਲੂ ਸਟਾਰ ਦਾ ਜ਼ਿਕਰ ਇੱਕ ਵਾਰ ਮੁੜ ਤੋਂ ਸੰਸਦ ਦੇ ਵਿੱਚ ਹੋਇਆ ਤੇ ਦੂਜੇ ਪਾਸੇ ਜਿਹੜੇ ਮੀਤ ਹੇਅਰ ਨੇ, ਉਹਨਾਂ ਦੇ ਵੱਲੋਂ ਵੀ ਜਦੋਂ ਸਵਾਲ ਚੁੱਕੇ ਗਏ ਸਨ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਜਿਹੜੇ ਜ਼ਖਮ ਨੇ ਉਹ ਅੱਲੇ ਨੇ, ਉਹਨਾਂ ਨੂੰ ਪੂਰਨਾ ਚਾਹੀਦਾ, ਕਿ ਇਹ ਸਭ ਨੂੰ ਲੈ ਕੇ ਜਿਹੜੇ ਜ਼ਖਮ ਪੰਜਾਬ ਦੇ ਨੇ ਉਹ ਪੂਰੇ ਜਾਣਗੇ। ਇਸ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਨਾ ਕੁਝ ਪੰਜਾਬ ਨੂੰ ਰਾਹਤ ਦੇਣਗੇ।
ਮੋਦੀ ਸਾਹਿਬ ਤਾਂ ਲਗਾਤਾਰ ਹੀ ਕੋਸ਼ਿਸ਼ ਕਰ ਰਹੇ ਹਨ ਜੀ। ਪਹਿਲੀ ਵਾਰ ਪਾਰਲੀਮੈਂਟ 'ਚ ਦੇਸ਼ ਦੇ ਗ੍ਰਹਿ ਮੰਤਰੀ ਨੇ ਇਹ ਗੱਲ ਕਹੀ ਕਿ ਕੇਂਦਰ ਸਰਕਾਰ ਨੇ ਜੋ ਆਪਰੇਸ਼ਨ ਬਲੂ ਸਟਾਰ ਕੀਤਾ ਸੀਗਾ, ਉਹ ਗਲਤ ਸੀ।
ਜੀ।
ਅੱਜ ਤੱਕ ਕਦੀ ਪਾਰਲੀਮੈਂਟ 'ਚ ਕਿਸੇ ਸਰਕਾਰ ਨੇ ਨਹੀਂ ਕਿਹਾ ਸੀ, ਸਾਡੀ ਸਰਕਾਰ ਨੇ ਕਿਹਾ।
ਜੀ।
1984 ਦੇ ਦੰਗਾਈਆਂ ਨੂੰ ਸਜ਼ਾਵਾਂ ਦੇਣ ਲਈ ਸਿੱਟ ਬਣੀ ਹੈ।
ਜੀ।
150 ਜ਼ਿਆਦਾ ਲੋਕ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਹੈ। ਸੱਜਣ ਕੁਮਾਰ ਜੇਲ੍ਹ ਦੀ ਸਲਾਖ ਦੇ ਅੰਦਰ ਹੈ। ਜਗਦੀਸ਼ ਟਾਈਟਲਰ ਤੇ FIR ਹੋ ਗਈ ਹੈ, ਆਰੋਪ ਪੱਤਰ ਦਾਖਲ ਹੋ ਰਿਹਾ। ਸੋ ਅਸੀਂ ਤਾਂ ਸਾਰੇ ਕੰਮ ਜਿਹੜੇ ਆ ਜ਼ਖਮਾਂ ਤੇ ਮਰਹਮ ਲਾਉਣ ਵਾਲੇ ਹੀ ਕਰ ਰਹੇ ਹਾਂ ਕਿ ਜੋ ਬੇਇਨਸਾਫੀਆਂ ਕਾਂਗਰਸ ਨੇ ਕੀਤੀਆਂ ਪੰਜਾਬ ਨਾਲ, ਚਾਹੇ ਉਹ ਅੱਤਵਾਦ ਦੇ ਸਮੇਂ ਦੇ ਦੌਰਾਨ ਕੀਤੀਆਂ ਜਾਂ ਜਿਹੜਾ ਸਿੱਖ ਨਸਲਕੁਸ਼ੀ ਕੀਤੀ 1984 ਚ, ਉਹਨਾਂ ਸਾਰਿਆਂ ਦਾ ਇਨਸਾਫ ਮਿਲੇ, ਉਹਨਾਂ ਸਾਰਿਆਂ ਚ ਪੰਜਾਬ ਦੇ ਲੋਕਾਂ ਦੇ ਦਿਲ ਦੀ ਗੱਲ ਪੂਰੀ ਹੋਵੇ, ਇਹ ਕੋਸ਼ਿਸ਼ਾਂ ਤੇ ਲਗਾਤਾਰ ਮੋਦੀ ਸਾਹਿਬ ਕਰ ਰਹੇ ਨੇ।
ਜੀ। ਆਖਰੀ ਸਵਾਲ ਕਰਨਾ ਚਾਹੂੰਗਾ ਸੁਭਾਸ਼ ਜੀ, ਜੇ ਗੱਲ ਕੀਤੀ ਜਾਵੇ ਵਿਰੋਧੀ ਧਿਰ ਦੀ, ਇਸ ਤਰ੍ਹਾਂ ਵਿਰੋਧੀ ਧਿਰ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜਾ ਮੁਸਲਿਮ ਵਰਗ ਹੈ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜਾ ਇੱਕ ਸਬਕਾ ਸਾਥ ਸਬਕਾ ਵਿਕਾਸ ਨਾਰਾ ਹੈ ਉਹ ਹੁਣ ਇਹਨੂੰ ਕਿਸ ਤਰੀਕੇ ਨਾਲ ਲਾਗੂ ਕਰੋਗੇ, ਕਿਉਂਕਿ ਜਿਹੜਾ ਮੁਸਲਿਮ ਭਾਈਚਾਰਾ ਜੇ ਕਿਤੇ ਨਾਰਾਜ਼ਗੀ ਹੈਗੀ ਹੈ ਉਹਨੂੰ ਦੂਰੀ ਵੱਟਣ ਦੇ ਲਈ ਬਲੂ ਪ੍ਰਿੰਟ ਕੀ ਹੈ?
ਨਹੀਂ, ਦੇਖੋ, ਸਾਡੀ ਸਰਕਾਰ ਜੋ ਵੀ ਕੰਮ ਕਰ ਰਹੀ ਹੈ ਉਹ ਸਭ ਲਈ ਕਰ ਰਹੀ ਹੈ।
ਜੀ।
ਅਸੀਂ ਸੜਕ ਬਣਾਉਂਦੇ ਹਾਂ ਤੇ ਇਹ ਸੋਚ ਕੇ ਨਹੀਂ ਬਣਾਉਂਦੇ ਕਿ ਤੇ ਹਿੰਦੂ ਚੱਲੇਗਾ ਕਿ ਮੁਸਲਮਾਨ ਚੱਲੇਗਾ ਕਿ ਸਿੱਖ ਚੱਲੇਗਾ।
ਜੀ।
ਜੇ ਗਰੀਬਾਂ ਦੇ ਘਰਾਂ 'ਚ ਸਿਲੰਡਰ ਗਏ ਤਾਂ ਸਭ ਗਰੀਬ ਮਹਿਲਾਵਾਂ ਨੂੰ ਮਿਲੇ।
ਜੀ।
ਜੇ ਗਰੀਬਾਂ ਦੇ ਘਰਾਂ 'ਚ ਟਾਇਲਟ ਬਣੇ ਤਾਂ ਸਭ ਦੇ ਘਰ 'ਚ ਬਣੇ।
ਜੀ।
ਜੇ ਗਰੀਬ ਨੂੰ ਛੱਤ ਮਿਲ ਰਹੀ ਹੈ, ਘਰ ਮਿਲ ਰਿਹਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਸਭ ਗਰੀਬਾਂ ਨੂੰ ਮਿਲ ਰਿਹਾ। ਜੇ ਕਿਸਾਨ ਦੇ ਖਾਤੇ 'ਚ ਪੈਸੇ ਜਾ ਰਹੇ ਤਾਂ ਸਾਰੇ ਕਿਸਾਨਾਂ ਦੇ ਖਾਤੇ 'ਚ ਜਾ ਰਹੇ ਆ।
ਜੀ।
ਅਸੀਂ ਦੇਸ਼ ਨੂੰ ਕਦੀ ਵੀ ਮਾਈਨੋਰਿਟੀ ਮੈਜੋਰਿਟੀ ਦੇ ਨਜ਼ਰੀਏ ਨਾਲ ਨਹੀਂ ਦੇਖਦੇ।
ਜੀ।
ਅਸੀਂ ਦੇਸ਼ ਨੂੰ ਕਦੀ ਵੀ ਹਿੰਦੂ, ਮੁਸਲਿਮ, ਸਿੱਖ, ਬੌਧ, ਜੈਨ, ਈਸਾਈ ਦੇ ਨਜ਼ਰੀਏ ਨਾਲ ਨਹੀਂ ਦੇਖਦੇ। ਅਸੀਂ ਭਾਰਤੀ ਦੇ ਨਜ਼ਰੀਏ ਨਾਲ ਦੇਖਦੇ ਹਾਂ। ਕਾਂਗਰਸ ਦੀ ਔਰ ਵਿਰੋਧੀ ਧਿਰਾਂ ਦੀ ਹਮੇਸ਼ਾ ਪੋਲਿਟਿਕਸ ਰਹੀ ਹੈ, ਇੱਕ ਵਰਗ ਨੂੰ ਖੁਸ਼ ਕਰਕੇ ਰੱਖੋ, ਹਾਲਾਂਕਿ ਉਸ ਵਰਗ ਦੀ ਭਲਾਈ ਨਹੀਂ ਕਰ ਸਕੇ।
ਜੀ।
ਇੰਨੇ ਸਾਲ ਦੇ ਰਾਜ ਦੇ ਦੌਰਾਨ ਵੀ ਸਭ ਤੋਂ ਗਰੀਬ ਤਬਕਿਆਂ 'ਚ ਅੱਜ ਵੀ ਮੁਸਲਿਮ ਭਾਈਚਾਰਾ ਹੈ, ਸਭ ਤੋਂ ਅਨਪੜ੍ਹ ਤਬਕਿਆਂ 'ਚ ਅੱਜ ਵੀ ਮੁਸਲਿਮ ਭਾਈਚਾਰਾ ਹੈ।
ਜੀ। ਜੀ।
ਕਿਉਂ ਹੈ? ਕਿਉਂਕਿ ਇਹਨਾਂ ਨੇ ਉਹਨਾਂ ਨੂੰ ਵੋਟ ਬੈਂਕ ਦੇ ਨਾਤੇ ਇਸਤੇਮਾਲ ਕੀਤਾ। ਉਹਨਾਂ ਦੇ ਇਮੋਸ਼ਨਲ ਇਸ਼ੂਜ਼ ਰੱਖੋ, ਉਹਨਾਂ ਨੂੰ ਡਰਾ ਕੇ ਰੱਖੋ ਔਰ ਉਹਨਾਂ ਦਾ ਵਿਕਾਸ ਨਾ ਕਰੋ। ਮੋਦੀ ਸਾਹਿਬ ਦੂਜੀ ਲਾਈਨ ਤੇ ਚੱਲਦੇ, ਉਹ ਕਹਿੰਦੇ ਯਾਰ ਮੇਰੇ ਲਈ ਕੋਈ ਹਿੰਦੂ, ਮੁਸਲਿਮ, ਸਿੱਖ, ਈਸਾਈ ਨਹੀਂ, ਮੈਂ ਤਾਂ ਗਰੀਬਾਂ ਲਈ ਕੰਮ ਕਰਦਾ, ਕਿਸਾਨਾਂ ਲਈ ਕਰਦਾ, ਮਹਿਲਾਵਾਂ ਲਈ ਕਰਦਾ, ਯੁਵਾਵਾਂ ਲਈ ਕਰਦਾ।
ਜੀ।
ਨਾ ਮੈਂ ਕੋਈ ਜਾਤੀ ਦੇਖਦਾ, ਨਾ ਮੈਂ ਕੋਈ ਧਰਮ ਦੇਖਦਾ, ਮੈਂ ਚਾਰ ਹੀ ਜਾਤੀਆਂ ਦੇਖਦਾ, ਗਰੀਬ, ਕਿਸਾਨ, ਮਹਿਲਾ ਤੇ ਯੁਵਾ, ਔਰ ਮੈਂ ਜੋ ਕੁਝ ਕਰਨਾ ਇਹਨਾਂ ਲਈ ਕਰਨਾ। ਇਹ ਹੈ ਸਭ ਦਾ ਸਾਥ, ਸਭ ਦਾ ਵਿਕਾਸ। ਹੁਣ ਇਹਨਾਂ ਨੂੰ ਤਕਲੀਫ ਇਸ ਗੱਲ ਦੀ ਹੈ ਕਿ ਦੇਸ਼ ਟੁੱਟ ਕਿਉਂ ਨਹੀਂ ਰਿਹਾ, ਦੇਸ਼ 'ਚ ਵੰਡ ਕਿਉਂ ਨਹੀਂ ਪੈ ਰਹੀ, ਦੇਸ਼ 'ਚ ਤਣਾਅ ਕਿਉਂ ਨਹੀਂ ਪੈਦਾ ਹੋ ਰਿਹਾ, ਸ਼ਾਂਤੀ ਨਾਲ ਦੇਸ਼ ਅੱਗੇ ਕਿਉਂ ਵਧ ਰਿਹਾ, ਖੁਸ਼ਹਾਲੀ ਦੇ ਰਸਤੇ ਤੇ ਕਿਉਂ ਚੱਲ ਰਿਹਾ ਹੈ। ਸੋ ਵਿਰੋਧੀ ਧਿਰਾਂ ਨੂੰ ਵੀ ਕੰਸਟਰਕਟਿਵ ਸੋਚਣ ਦੀ ਲੋੜ ਹੈ।
ਜੀ।
ਜੇ ਉਹ ਇਸੇ ਪ੍ਰਕਾਰ ਨਾਲ ਭੜਕਾਉਂਦੇ ਰਹਿਣਗੇ ਇੱਕ ਵਰਗ ਨੂੰ ਔਰ ਉਹਦੇ ਨਾਲ ਉਸ ਵਰਗ ਦਾ ਭਲਾ ਨਹੀਂ ਕਰਨਗੇ, ਉਹਨਾਂ ਦਾ ਵੀ ਨੁਕਸਾਨ ਹੀ ਕਰ ਰਹੇ ਆ।
ਜੀ।
ਇਸ ਕਰਕੇ ਮੈਂ ਤਾਂ ਕਹਿੰਦਾ ਕਿ ਜਿਹੜੀ ਮੁਸਲਿਮ ਭਾਈਚਾਰਾ ਹੈ ਜਾਂ ਬਾਕੀ ਭਾਈਚਾਰੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਵਿਚਾਰ ਕਰਨਾ ਚਾਹੀਦਾ ਕਿ ਕਾਂਗਰਸ ਦੇ 50 ਸਾਲ ਦੇ ਰਾਜ 'ਚ ਉਹਨਾਂ ਨਾਲ ਕੀ ਭਲਾਈ ਹੋਈ ਸੀ। ਟ੍ਰਿਪਲ ਤਲਾਕ ਤੇ ਮੋਦੀ ਸਾਹਿਬ ਨੇ ਖਤਮ ਕੀਤਾ ਨਾ ਮੁਸਲਿਮ ਭੈਣਾਂ ਨੂੰ ਇਨਸਾਫ ਦਿਲਾਉਣ ਲਈ, ਕਾਂਗਰਸ ਤਾਂ ਨਹੀਂ ਕਰ ਸਕੀ।
ਜੀ। ਜੀ।
ਇਸ ਕਰਕੇ ਸਾਡਾ ਜਿਹੜਾ ਨਾਰਾ ਹੈ ਉਹ ਸਾਡੀਆਂ ਨੀਤੀਆਂ 'ਚ ਪ੍ਰਗਟ ਹੁੰਦਾ ਹੈ ਔਰ ਇਸੇ ਕਰਕੇ ਤੀਜੀ ਵਾਰੀ ਇਤਿਹਾਸਿਕ ਬਹੁਮਤ ਨਾਲ ਸਰਕਾਰ ਬਣੀ ਹੈ।
ਜੀ।
ਇਹ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੈਣ ਦੇਸ਼ ਨੂੰ ਤੋੜਨ ਦੀਆਂ, ਲੋਕਾਂ ਨੂੰ ਆਪਸ 'ਚ ਵੰਡਣ ਦੀਆਂ, ਲੜਾਉਣ ਦੀਆਂ, ਬੀਜੇਪੀ ਦੀ ਮਜ਼ਬੂਤ ਸਰਕਾਰ ਹੈ। ਐਸੇ ਕਿਸੇ ਵੀ ਚਾਲ ਦਾ ਜਵਾਬ ਦੇਣ 'ਚ ਅਸੀਂ ਸਕਸ਼ਮ ਹੈ।
ਠੀਕ ਹੈ ਸੁਭਾਸ਼ ਜੀ, ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।